ਉਹ ਹਾਂ ਵੀ ਸੁੱਖੇ, ਕੀ ਕਹਿੰਦਾ ਫਿਰ ਤੇਰਾ ਪਾਪਾ ਮਜੀਠੀਆ, ਹੈਂ? ਕਹਿੰਦੇ ਅੱਜ ਕੱਲ੍ਹ ਉਹਦੇ ਕਹਿਣ ਤੋਂ ਬੜਾ ਚੱਲਦਾ ਹੈ। ਤੂੰ ਜੀਜਾ ਵਾ ਯਾਰ, ਉਹ ਤੋਂ ਰੋਹਬ ਮਾਰਿਆ ਕਰ, ਉਹਨੂੰ ਕੰਮ ਕਰਾਇਆ ਕਰ ਕੁੱਤਿਆਂ ਵਾਂਗੂ ਉਹਦੇ ਤੋਂ, ਹੈਂ। ਉਹਦਾ ਚੱਲਦਾ ਉਹ ਤੋਂ ਕਹਿੰਦੇ, ਹੈਂ। ਬਹੁਤ ਬੇਇੱਜ਼ਤੀ ਆ ਤੇਰੀ ਯਾਰ ਸੁੱਖੇ। ਉਹ ਤੂੰ ਮੇਰੇ ਤੋਂ ਇੰਜਣ ਨਾ ਕਰਾ ਲਈਂ ਚੰਨੀ, ਚੰਗਾ। ਅੱਗੇ ਮੇਰਾ ਦਿਮਾਗ ਫਿਰਿਆ ਹੋਇਆ, ਤੂੰ ਹੋਰ ਨਾ ਸਵਾਦ ਲੈ ਸਾਡੀਆਂ ਗੱਲਾਂ ਦਾ, ਚੰਗਾ। ਤੇਰੇ ਮੈਂ ਠੋਕੂੰ ਸਮਾਰ ਕੇ ਐਵੇਂ। ਐਵੇਂ ਮੇਰੇ ਤੋਂ ਚੱਪਲਾਂ ਖਾਵੇਂਗਾ, ਬਾਂਦਰਾ ਹੀ ਆ। ਐਵੇਂ ਬਕਵਾਸ ਕਰੀ ਜਾਂਦਾ, ਜੇ ਮੈਂ ਤੈਨੂੰ ਕੁਛ ਕਹਿਤਾ, ਮੈਂ ਆਪਦੀ ਭਰਜਾਈ ਨੂੰ ਦੱਸ ਦੇਣਾ, ਮਾਂ ਤੇਰਾ ਪਤਾ ਹੀ ਆ, ਮੈਨੂੰ ਪਤਾ ਹੀ ਆ ਜਵਾਕਾ ਆ। ਉਹ ਕਿਆ ਗੱਲ ਕਰਤੀ ਸੁੱਖੇ, ਤੂੰ ਸਾਥੋਂ ਮਾੜਾ ਵਾ, ਠੀਕ ਆ, ਤੇ ਮਾੜੇ ਤੇ ਆਪਾਂ ਵਾਰ ਨਹੀਂ ਕਰਦੇ। ਜੇ ਤੂੰ ਤਕੜਾ ਹੁੰਦਾ, ਤੇਰਾ ਹੁਣੀ ਇੰਜਣ ਬੰਨ੍ਹ ਕੇ ਭੇਜਣਾ ਸੀ ਇੱਥੋਂ, ਠੀਕ ਆ। ਉਹ ਤਾਂ ਮੈਂ ਲਿਹਾਜ਼ ਕਰੀ ਜਾਂਦਾ ਵੀ ਚੱਲ ਯਾਰ ਦਾ ਜੀਜਾ, ਯਾਰ ਦਾ ਜੀਜਾ, ਤੂੰ ਹੀ ਸਿਰੇ ਚੜ੍ਹੀ ਜਾਂਦਾ ਹੈ ਓਏ। ਐ ਨਾ ਕਹੀਂ ਕੁਝ ਕਹਿਣਾ ਹੀ ਨਹੀਂ। ਮੇਰੇ ਸਾਲੇ ਨੂੰ ਬਹਾ ਕੇ ਮੋਟਰਸਾਈਕਲ ਤੇ ਸਿਵਿਆਂ 'ਚ ਛੱਡ ਆਊਂ। ਬਾਅਦ 'ਚ ਪਾਉਣਾ ਵੀ ਨਹੀਂ ਨਾਲ, ਉੱਥੇ ਹੀ ਮਰ ਜਾਏਗਾ।